ਸਤਨਾਮ ਸ਼੍ਰੀ ਵਾਇ ਗੁਰੂ ਸਾਹਿਬ ਜੀਓ ਜਪੁ ਜੀ ਸਾਹਿਬ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈ ਭੰਗ ਗੁਰ ਪ੍ਰਸਾਦਿ ਜਪੁ ਆਦ ਸਚੁ ਜੁਗਾਦ ਸਚੁ ਹੈ ਭੀ ਸਚੁ ਨਾਨਕ ਹੋਸੀ ਭੀ ਸਚ ਸੋਚੇ ਸੋਚਣਾ ਹੋਵਈ ਜੇ ਸੋਚੀ ਲਖਵਾਰ ਚੁਪੇ ਚੁਪ ਨ ਹੋਵਈ ਜੇ ਲਾਇ ਰਹਾ ਲੇ ਤਾਰੁ ਪੁਖਿਆ ਪੁਖ ਨ ਉਤਰੀ ਜੇ ਬੰਨਾ ਪੂਰੀਆ ਪਾਰ ਸਹ ਸਿਆਨ ਪਾਲਖ ਹੋਏ ਤੇ ਇਕ ਨ ਚੱਲੇ ਨਾਲ ਕਿਵ ਸਚਿਆਰਾ ਹੋਈਏ ਕਿਵ ਕੂੜੇ ਟੁੱਟੇ ਪਾਲ ਹੁਕਮ ਰੱਝਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਣ ਆਕਾਰ ਹੁਕਮ ਨਕੇ ਹਾਜਾਈ ਹੁਕਮੀ ਹੋਵਨ ਜੀਏ ਹੁਕਮ ਮਿਲੇ ਵਢੇ ਆਈ ਹੁਕਮੀ ਉਤਮੇ ਛੁਕਮ ਲਿਖ ਦੁਖ ਸੁਖ ਪਾਈਏ इक ना हुक्मी बख्शिश इक सदा सदाइये हुक्मे अंदर सबको बाहर हुक्म ना नको नानक हुक्मे जे बुझे ते हो मैं कहे कोए गावे को तान होवे किसे तान गावे को दात जाने निशान गावे को गुण चार गावे को विद्या विखम विचार गावे को साज करे तनखे गावे को जी ले फिर दे गावे को जापे दिस से दूर गावे को वेखे हदरा दूर कथना कत कथिन आवे तोट कथ कत कथ कत कथी कोटि कोट कोट दे दा दे ले दे थक पाहे जुगा जुगंतर खाही खाए ਹੁਕਮੀ ਹੁਕਮ ਚਲਾਏ ਰਹੋ ਨਾਨਕ ਬਿਕਸੇਵੇ ਪਰਵਾਉ ਸਾਚਾ ਸਾਹਿਬ ਸਾਚਨਾਏ ਭਾਖਿਆ ਪਾਉ ਅਪਾਰ ਆਖੇ ਮੰਗੇ ਦੇ ਦੇ ਦਾਤ ਕਰੇ ਦਾਤਾਰ ਫੇਰ ਕੇ ਅੱਗੇ ਰਖੀਏ ਜਿਤ ਦੇ ਸੇ ਦਰਬਾਰ ਮੋਹੋਂ ਕੇ ਬੋਲਣ ਬੋਲੀਏ ਜਿਤ ਸੰਤਰੇ ਪਿਆਰ અમૃત વેલા સચનાવડે આઈ વિચાર કરમી આવે કપડા નદરી મોખ દ્વાર નાનક એવે જાણીએ સબ આપે સચિયાર થાપ્યા ના જાય કીતા ના હોએ આપે આપ નિરંજન સોએ જિસ સે વ્યתન પાયા માં નાનક ગાવે ગુણી નિધાન ગાવ્યે સુનીએ મન રખીએ પાઉ દુખ પર હર સુખ કર લે જાય ગુરુમુખ નાદં ગુરુમુખ વેદન ગુરુમુખ રેહા સમાયે ਗੁਰ ਇਸਰ ਗੁਰ ਗੌਰ ਕ੍ਰਿਸ਼ਨਾ ਗੁਰ ਪਾਰਵਤੀ ਮਾਈ ਜੇ ਹੋ ਜਾਣਾ ਆਖਾ ਨਹੀਂ ਕਹਿਣਾ ਕਥ ਨਾ ਜਾਈ ਗੁਰਾ ਇੱਕ ਦੇਹ 부ਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੇ ਵਿਸਰਨ ਨ ਜਾਈ ਤੀਰਥ ਨਾ ਵਾ ਚੇ ਤਿਸ ਭਾਵਾ ਵਿਨ ਪਾਣੇ ਕੇ ਨਾਏ ਕਰੀ ਚੇਤੀ ਸ੍ਰਿਠ ਉਪਾਈ ਵੇਖਾ ਵਿਨ ਕਰਮਾ ਕੇ ਮਿਲੇ ਲਈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ ਗੁਰਾ ਇੱਕ ਦੇਹ 부ਜਾਈ ਸਭਨਾ ਜੀਆਂ ਕਾ ਇੱਕ ਦਾਤਾ ਸੋ ਮੈ ਵਿਸਰ ਨ ਜਾਈ ਜੇ ਜੁਗ ਚਾਰੇ ਆਰ ਜਾ ਹੋਰ ਦਸੂਣੀ ਹੋਏ ਨਵਾ ਖੰਡਾ ਵਿੱਚ ਜਾਣੀਏ ਨਾਲ ਚੱਲੇ ਸਭ ਕੋਏ ਚੰਗਾ ਨਾਉ ਰਖਾਏ ਕੇ ਜਸ ਕਿਤ ਜਗਲੇ ਜੇ ਤਿਸ ਨਦਰ ਨ ਆਵਈ ਤੇ ਬਾਤ ਨ ਪੁੱਛੇ ਕੇ ਕਿਟਾ ਅੰਦਰ ਕਿਟ ਕਰ ਦੋਸੀ ਦੋਸਤ ਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤੀਆ ਗੁੰਦੇ ਤੇਹਾ ਕੋਈ ਨਾ ਸੁਝਈ ਜੇ तिस ਗੁਣ ਕੋਈ ਕਰੇ ਸੁਨੇ ਸਿੱਧ ਪੀਰ ਸੋਰਨਾਥ ਸੁਨੇ ਤਰਤ ਤਵ ਆਕਾ ਸੁਨੇ ਦੀਪ ਲੋਕ ਪਾਤਲ ਸੁਨੇ ਪਹੋਂ ਸਤਕੇ ਕਾਲ ਨਾਨਕ ਭਗਤਾ ਸੁਦਾ ਵਿਗਾਸ ਸੁਨੇ ਦੁਖ ਪਾਪ ਕਾ ਨਾਸ ਸੁਨੇ ਇਸਰ ਬ੍ਰਹਮਾ ਇੰਦਰ ਸੁਨੇ ਮੁਖ ਸੁਲਾ ਹਨਮੰਦ ਸੁਨੇ ਜੋਗ ਜੁਗਤਨ ਭੇਦ ਸੁਨੇ ਸਾਸਤ ਸਿਮਰਤ ਵੇਦ ਨਾਨਕ ਭਗਤਾ ਸਦਾ ਵਿਗਾ ਸੁਨੇ ਦੁਖ ਪਾਪ ਕਾ ਨਾਸ ਸੁਨੇ ਸਤ ਸੰਤੋਖ ਗਿਆਨ ਸੁਨੇ 68 ਕਾ ਇਸਨਾਨ ਸੁਨੇ ਪੜ ਪੜ ਪਾਵੇ ਮਾਨ ਸੁਨੇ ਲਾਗੇ ਸੇਜ ਧੀਆਂ नानक भगत ता सदा विगा सुने दुख पाप का नाश सुने सरा गुनाह के गा सुने शेख पीर पासा सुने अंधे पावे रा सुने हाथ होवे असगा नानक भगत ता सदा विगा सुने दुख पाप का नाश मनने की गत कही न जाए जेको कहे पीछे पछताए कागज कलम न लेखन हार ਮੰਨੇ ਕਾ ਬੇਕਰਨ ਵਿਚਾਰ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਸੁਰਤ ਹੋਵੇ ਮਨ ਬੁੱਧ ਮੰਨੇ ਸਗਲ ਪਵਨ ਕੀ ਸੁਧ ਮੰਨੇ ਮੂੰ ਚੋਟਾ ਨਾ ਖਾਏ ਮੰਨੇ ਜੰਮ ਕੇ ਸਾਥ ਨਾ ਜਾਏ ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਮਾਰਗ ਠਾਕ ਨਾ ਪਾਏ ਮੰਨੇ ਪਤਸਿਓ ਪਰ ਗੜ ਜਾਏ ਮੰਨੇ ਮਗਨ ਚਲੇ ਪੰਥ ਮੰਨੇ ਧਰਮ ਸੇthi ਸੰਬੰਧ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣੇ ਮਨ ਕੋਏ ਮੰਨੇ ਪਾਵੇ ਮੁਖ ਦੁਆਰ ਮੰਨੇ ਪਰਵਾਰੇ ਸਾਧਾਰ ਮੰਨੇ ਤਰੇ ਤਾਰੇ ਗੁਰਸਿੱਖ ਮੰਨੇ ਨਾਨਕ ਭਵੇ ਨਪੇਖ ऐसा नाम निरंजन होए जेको मन जाने मन कोए पंच परवान पंच प्रधान पंछे पावे दरगे मान पंछे सोद राजा न पंचा का गुरु एक ध्यान जेको कहे करे विचार करते के करने नहीं सुमार तोल परम दया का पूत संतोष था प्रख्या जिन सूत ਜੇ ਕੋ ਬੁਝੇ ਹੋਵੇ ਸੱਚਿਆ ਤਬਲੇ ਉੱਪਰ ਕੇ ਤਾ ਪਾਰ ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਪਾਰ ਤਲੇ ਕਵੰਜੋਰ ਜੀ ਜਾਤ ਰੰਗਾ ਕੇ ਨਾਓ ਸਬਨਾ ਲਿਖਿਆ ਵੜੀ ਕਲਾਮ ਇਹ ਲੇਖਾ ਲਿਖ ਜਾਣੇ ਕੋਏ ਲੇਖਾ ਲਿਖਿਆ ਕਹਿਤਾ ਹੋਏ ਕਿ ਤਾ ਤਾਨ ਸੁਹਾਲੀਓ ਰੂਪ ਕਹਿਤੀ ਦਾਤ ਜਾਣੇ ਕੌਣ ਕੋਤ ਕੀ ਤਪਸਾਓ ਇੱਕ ਕਬਾਓ ਤਿਸਤੇ ਹੋਏ ਲਖ ਦਰਿਆਓ ਕੁਦਰਤ ਕਮਨ ਕਹਾ ਵਿਚਾਰ ਵਾਰੀਆਂ ਨਾ ਜਾਵਾ ਇੱਕ ਵਾਰ ਜੋ ਤੁਧ ਪਾਵੇ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪਤਾਉ ਅਸੰਖ ਗ੍ਰੰਥ ਮੁਖਵੇਦ ਪਾਠ ਅਸੰਖ ਜੋਗਮਨ ਰਹੇ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੂਰ ਮੋਖ ਪਖਸਾਰ ਅਸੰਖ ਮੌਨ ਲਿਵਲਾਏ ਤਾਰ ਕੁਦਰਤ ਕਾਨ ਕਹਾ ਵਿਚਾਰ ਵਾਰੀਆਂ ਨਚਵਾ ਇੱਕ ਵਾਰ ਜੋ ਤੁਧ ਪਾਵੇ ਸਾਈ ਭਲੇਕਾਰ ਤੂੰ ਸਦਾ ਸਲਾਮਤ ਨਿਰੰਕਾਰ ਅਸੰਖ ਮੋਰਖ ਅੰਧਕੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਏ ਜੋਰ ਅਸੰਖ ਗਲ ਵੱਡਾ ਹਤੀਆ ਕਮਾਏ ਅਸੰਖ ਪਾਪੀ ਪਾਪ ਕਰ ਜਾਏ ਅਸੰਖ ਕੁੜਿਆਰ ਕੁੜੇ ਫਿਰਾਹੇ ਅਸੰਖ ਮਲੇਸ਼ ਮਲ ਪਖ ਖਾਏ ਅਸੰਖ ਨਿੰਦਕ ਸਿਰ ਕਰੇ ਪਾਰ ਨਾਨਕ ਨੀਚ ਕਹੇ ਵਿਚਾਰ வாரோ து பாவே சாய் பலி கார சத்த நிரோ அசா அகம அகம அச அச கே சிற்பாரரி நாம அரி சரி குண்கா அக்கறி போல பாண அக்கா சிர சோக வ जिने है लिखे तिस ना है जि फरमाए तित ति पाए जीता कीता ते ता नाओ बिना बिना इको थाओ कुदरत कवन कहा विचार वारिया ना जावा एक बार जो तुत पावे साई पने काड़ तू सदा सलामत निरंकार प리에 हाथ पैर तंदे पानी तुते उतरसखे ਮੋਤ ਪਲੀਤੀ ਕੱਪੜ ਹੋਏ ਦੇ ਸਾਬੁਨ ਲਈਏ ਓ ਤੋਏ ਭਰੀਏ ਮਤ ਪਾਪਾ ਕੇ ਸੰਗ ਓ ਦੋਪੇ ਨਾ ਵੇਕੇ ਰੰਗ ਪੁਨੀ ਪਾਪੀ ਆਖਣ ਨਾ ਹੈ ਕਰ ਕਰ ਕਰਨਾ ਲਿਖ ਲੈ ਜਾਓ ਆਪੇ ਬੀਜ ਆਪੇ ਹੀ ਖਾਓ ਨਾਨਕ ਹੁਕਮੀ ਆਵੇ ਜਾਓ ਤੀਰਥ ਤਪ ਤੇ ਆਦਤ ਜਾਨ ਜੇ ਕੋ ਪਾਵੇ ਤਿਲ ਕਮਾਨ सुनिया मनिया मन के ताप आओ अंतरगत तीर्थ मलनाओ सब गुण तेरे में नाही कोई बिन गुण कीते भक्त न होए स्वस्थ आर्थ वाणी बरमाओ सत स्वान सदा मनचाओ कवन सुवेला वक्त कवन कवन थीत कवन वार कवन सुरुति मा हो कवन जित होवा आकार वे न पैया पंडित जे होवे लेख पुराण ਬਖਤ ਨਾ ਪਾਈਓ ਕਾ ਡਿਆ ਜੇ ਲਖਣ ਲੈ ਕੁਰਾਨ ਥਿਤਵਾਰ ਨਾ ਜੋਗੀ ਜਾਣੇ ਰਤਮਾ ਉਹ ਨਾ ਕੋਈ ਜਾ ਕਰਤਾ ਸਿਸ਼ਟੀ ਕੋ ਸਾਜੇ ਆਪੇ ਜਾਣੇ ਸੋਈ ਕਿਵ ਕਰ ਆਖਾ ਕਿਵਸਲਾਹੀ ਕਿਉ ਵਰਨੀ ਕਿਵ ਜਾਣਾ ਨਾਨਕ ਆਖਣ ਸਭ ਕੋ ਆਖੇ ਇਕ ਦੂ ਇਕ ਸਿਆਣਾ ਵਟਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੋਵੇ ਨਾਨਕ ਜੇ ਕੋ ਆਪੋ ਜਾਣੇ ਅੱਗੇ ਗਿਆਨਾ ਸੋਹੇ ਪਤਾ ਲਾਪਤਾ ਲਖ ਅਗਾਸ ਅਗਾਸ ਓੜਕ ਓੜਕ ਪਾਰਥਕੇ ਵੇਦ ਕਹਿਣ ਇਕ ਬਾਸ ਸੈਸ 18 ਕਹਿਣ ਕਤੇਬਾ ਅਸਲੋ ਇਕ ਤਾਤ ਲੇਖਾ ਹੋਇ ਤੇ ਲਖੀਏ ਲਖੇ ਹੋਏ ਬਿਨਾਸ ਨਾਨਕ ਵੱਡਾ ਆਖੀਏ ਆਪੇ ਜਾਣੇ ਆਤ ਸਲਾਹੀ ਸਲਾ ਐਤੀ ਸੂਤ ਨ ਪਾਇਆ ਨਦੀਆ ਅਤੇ ਵਾ ਪਵੇ ਸਮੁੰਦਰਾ ਜਾਣੀ ਸਮੁੰਦ ਸਹਾ ਸੁਲਤਾਨ ਗਿਰਹਾ ਸੇਤੀ ਮਾਲ ਧਨ ਕੀੜੀ ਤੁਣਾ ਹੋਵਣੀ ਜੇਤੀਸ ਮਨੋ ਨ ਵਿਸਰੇ ਅੰਤ ਨ ਸਿਫਤੀ ਕਹਿ ਨ ਅੰਤ ਅੰਤ ਨ ਕਰਨੇ ਦੇ ਨ ਅੰਤ ਅੰਤ ਨ ਵੇਖਣ ਸੁਣਨ ਨ ਅੰਤ ਅੰਤ ਨ ਜਾਪੇ ਕਿਆ ਮਨ ਮੰਤ ਅੰਤ ਨ ਜਾਪੇ ਕਿਤਾ ਆਕਾਰ अंत न जापे पारावार अंत कारण केते बिल्ला है ताके अंत न पाए जाए एहे अंत न जाने कोई बौता कहिए बौता होए वड्डा साहिब ऊंचा थाओ ऊंचे ऊपर ऊंचा नाओ ए बड ऊंचा होवे कोए तिस ऊंचे को जाने सोए जे बड आप जाने आप आप नानक नदरी करमी दात बहुता करम लिख्या ना जाए वड्डा दाता तिन्नत माए कहते मंगे जोद अपार के त्यागात नहीं निचार कहते खप टूटे बेकार कहते ले ले मु कर पाहे कहते मूर्ख खाही खाए कहता दुख भूख सदमार एहे बेदाक तेरी दातार बंद खलासी पाने होए होर आख न सके कोई जे को खाए आखन पाए ओ जाने जेतिया मुँह खाए आपे जाने आपे दे आखे से भी के के नो बक्से सिफ्त सलाह नानक पात साही पात सा, सा अमूल गुण अमूल व्यापार अमूल व्यापारी अमूल भंडार अमूल आवे अमूल ले जाए अमूल पाए अमूल समाए अमूल करम अमूल दीबान अमूल तुल अमूल परवान अमूल बख्शीस अमूल निशान अमूल करम अमुल फुरमान अमलो अमल आख्या ना जाए आख आख रहे लिव आखे वेद पाठ पुराण आखे पड़े करे बख्यान आखे परमे आखे इंद आखे गोपी ते गोविंद आखे इसर आखे सिद्ध आखे केते कि बुद्ध आखे दानव आखे देव आखे सो नर मन जन से केते आखे आखन पाए केते कह के उड़ उड़ जाए एते किते होर करता आखन सके के इके जे वड़ पावे ते वड़ होए नानक जाने साचा सोए जेको आखे बोल बिगाड़ ਤਾ ਲਖੀਏ ਸਰਗਵਾਰ ਗਵਾਰ ਸੋਦਰ ਕੇ ਹਾਸੋ ਕਰਕੇ ਹਾ ਜਿਤਬੇ ਸਰਬ ਸਮਾਲੇ ਵਾਜੇ ਨਾਦ ਅਨੇਕ ਅਸੰਖਾ ਕੇ ਤੇਵਾਂ ਹਾਰੇ ਕੇ ਤੇ ਰਾਗ ਪ੍ਰੀ ਸਉ ਕਹੀਆਂ ਨੂੰ ਕਹਤੇ ਗਾਵਣ ਹਾਰੇ ਗਾਵੇ ਤੁਨੋਂ ਪਉਣ ਪਾਣੀ ਬੇ ਸੰਤਾਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿੱਤ ਗੁੱਤ ਲਿਖ ਜਾਣੇ ਲਿਖ ਲਿਖ ਧਰਮ ਵਿਚਾਰੇ ਗਾਵੇ ਇਸਰ ਬ੍ਰਹਮਾ ਦੇਵੀ ਸੋਹਣ ਸਦਾ ਸਵਾਰੇ ਗਾਵੇ ਇੰਦ੍ਰ ਇੰਦਰਾ ਸੰ ਬੈਠੇ ਦੇਵ ਤਿਆਦਰ ਨਾਲੇ ਗਾਵੇ ਸਿੱਧ ਸਮਾਦੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ गावन पंडित पढन रखे सर जोग जोग वेदा नाले गावे मोहोनिया मनमोहन सुरगा मच्छपियाले गावन रतन उपाए तेरे 68 तीर्थ नाले गावे जोध महाबल सूरा गावे खाणी चारे गावे खंड मंडल वपंडा कर कर रखे तारे सही तुद नो गावे जो तुद पावन रते तेरे भक्त रसाले ਹੋਰ ਕਿਤੇ ਗਾਵਨ ਸੇ ਮੈਂ ਜਿਤਨਾ ਆਵਨ ਨਾਨਕ ਕਿਆ ਵਿਚਾਰੇ ਸੋਈ ਸੋਈ ਸੁਦਾ ਸਤਿ ਸਾਹਿਬ ਸੱਚ ਸਾਚੀ ਨਾਹੀ ਹੈ ਬੀ ਹੋਸੀ ਜਾਏ ਨ ਜਾਸੀ ਰਚਨਾ ਜਿੰਨ ਰਚਾਈ ਰੰਗੀ ਰੰਗੀ ਭਾਤੀ ਕਰ ਕਰ ਜਿੰਸੇ ਮਾਇਆ ਜਿੰਤ ਉਪਾਈ ਕਰ ਕਰ ਵੇਖੇ ਕਿਤਾ ਆਪਣਾ ਜਿਵ ਤਿਸ ਦੇ ਵਡੇ ਆਈ ਜੋ तिस ਭਾਵੇ ਸੋਈ ਕਰਸੀ ਹੁਕਮ ਨ ਕਰਨਾ ਜਾਏ ਸੋ ਪਤ ਸਹਾਸਾ ਪਤ ਸਾਹਿਬ ਨਾਨਕ ਰਹਿਨਦ ਜਾਏ ਮੁੰਦਾ ਸੰਤੋਖ ਸ਼ਰਮ ਪਤ ਝੋਲੀ ਧਿਆਨ ਕੀ ਕਰੇ ਵਿਭੂਤ ਖਿੰਥਾ ਕਾਲ ਕੁਆਰੀ ਕਾਇਆ ਜੁਗਤ ਡੰਡਾ ਪਰਤੀਤ ਆਈ ਪੰਥੀ ਸਗਲ ਜਮਾਤੀ ਮਨਜੀ ਤੇਜਕ ਜੀ आदेश से आदेश आद अनिल अनाद अनाहत जुग जुग एक ग्यान दया पंडारन घट वाजे नाद आप नाथ नाथि सब जाके अवरसाद संजोग विजोग दुई कार चलावे लेखे आवे पाग आदेश से आदेश आद अनिल अनाद अनाहत जुग जुग एक ਇਕਮਈ ਜੁਗਤ ਵੀ ਆਈ ਤਿੰਚਲੇ ਪਰਵਾਨ ਇਕ ਸੰਸਾਰੀ ਇਕ Bhandari ਇਕ ਲਾਇ ਦੇਵਾਨ ਜਿਬ तिस ਪਾਵੇ ਤੇ ਵੇਚ ਲਾਵੇ ਜਿਬ ਹੋਵੇ ਫੁਰਮਾਨ ਉਹ ਵੇਖੇ ਉਹਨਾਂ ਨਦਰ ਨ ਆਵੇ ਬਹੁਤਾ ਇਹ ਵਿਦਾਨ ਆਦੇਸ਼ ਤੋਂ ਆਦੇਸ਼ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੈਸ ਆਸਨ ਲੋਈ ਲੋਈ ਪੰਡਾਰ ਜੋ ਕਿਛ ਪਾਇਆ ਸੋ ਏਕਾ ਵਾਰ ਕਰ ਕਰ ਵੇਖੇ ਸਿਰਜਣਹਾਰ ਨਾਨਕ ਸੱਚੇ ਕੀ ਸੱਚੀ ਕਾਰ ਆਦੇਸ திਸੇ ਆਦੇਸ ਆਦ ਅਨਿਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਇਕ ਦੋ ਜਿ ਬੋਲਖ ਹੋਏ ਲਖ ਹੋਵੇ ਲਖ ਵਿਸ ਲਖ ਲਖ ਗੇੜਾ ਆਖੀਏ ਏਕ ਨਾਮ ਜਗਦੀਸ਼ ਇਤਰਾ ਫਤ ਪਵੜੀਆਂ ਚੜੀਏ ਹੋਏ 21 ਸੁਨਗਲਾ ਆਕਾਸ ਕੀ ਕੀਟਾ ਆਈ ਰਿਸ ਨਾਨਕ ਨਦਰੇ ਪਾਈਏ ਕੁੜੀ ਕੁੜਠੀਸ ਆਖਣ ਜੋਰ ਚੁਪੇ ਨਾ ਜੋਰ ਜੋਰ ਨਾ ਮੰਗਣ ਦੇ ਨਾ ਜੋਰ ਜੋਰ ਨਾ ਜੀਵਨ ਮਰਨ ਨਾ ਜੋਰ ਜੋਰ ਨਾ ਰਾਜ ਮਾਲ ਮਨਸੂਰ ਜੋਰ ਨਾ ਸੂਰਤੀ ਗਿਆਨ ਵਿਚਾਰ ਜੋਰ ਨੁ ਜੁਗਤੀ ਛੁੱਟੇ ਸੰਸਾਰ ਜਿਸ ਹੱਥ ਜੋਰ ਕਰਵੇ ਖੇ ਸੋਏ ਨਾਨਕ ਉਤਮ ਨੀਚ ਨ ਕੋਏ ਰਤੀ ਰੁਕਤੀ ਥਿੱਤੀ ਵਾਰ ਪਾਉਣ ਪਾਣੀ ਅਗਨੀ ਪਾਤਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਿੰਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਆਪ ਸੱਚਾ ਦਰਬਾਰ ਉਥੇ ਸੋਹਣ ਪੰਚ ਪਰਵਾਨ ਨਦਰੀ ਕਰਮ ਪਵੇ ਨਿਸ਼ਾਨ ਕੱਚ ਪਕਾਈ ਉਥੇ ਪਾਏ ਨਾਨਕ ਗਿਆ ਜਾਪੇ ਜਾਏ ਕਰਮ ਖੰਡ ਕਾ ਇਹੋ ਧਰਮ ਗਿਆਨ ਖੰਡ ਕਾ ਆਖੋ ਕਰਮ ਕਿਤੇ ਪਉਣ ਪਾਣੀ ਵੈ ਸੰਤਰ ਕਹਤੇ ਕਾਨ ਮਹੈਸ ਕਹਤੇ ਬਰ ਮੈਂ ਘਾੜ ਤਕੜੀਏ ਰੂਪ ਰੰਗ ਕੇ ਵੈਸ ਕਤਿਆ ਕਰਮ ਕੋਮੀ ਮੇਰ ਕਿਤੇ ਕਿਤੇ ਤੂੰ ਉਪਦੇਸ਼ ਕੇਤੇ ਇੰਦ ਚੰਦ ਸੂਰ ਕੇਤੇ ਕਿਤੇ ਕਿਤੇ ਮੰਡਲ ਦੇਸ ਕਤੇ ਸਿੱਧ ਬੁੱਧ ਨਾਥ ਕੇਤੇ ਕਿਤੇ ਕਿਤੇ ਦੇਵੀ ਵੇਸ ਕੇਤੇ ਦੇਵਦਨਮੁਨ ਕੇਤੇ ਕਤੇ ਰਤਨ ਸਮੁੰਦ ਕਤਿਆ ਖਾਣੀ ਕੇਤੇ ਆ ਬਾਣੀ ਕੇਤੇ ਪਾਤ ਨਰਿੰਦ ਕਹ ਇਤਿਆਸੂrti ਸੇਵਕ ਕਹਤੇ ਨਾਨਕ ਅੰਤ ਨਾ ਅੰਤ ਗਿਆਨ ਖੰਡ ਮੈਂ ਗਿਆਨ ਪਰਚੰਡ ਤਿਥੇ ਨਾਦ ਬਿਨੋਦ ਕੋੜ ਅਨੰਦ ਸਰਮ ਖੰਡ ਕੀ ਬਾਣੀ ਰੂਪ ਤਿਥੇ ਘਾਰਤ ਘੜੀਏ ਬਹੁਤ ਅਨੋਖ ਤਾ ਕਿਆ ਗਲਾ ਕਥਿਆ ਨਾ ਜਾਏ ਜੇ ਕੋ ਕਹੇ ਪਿਛੇ ਪਛਤਾਏ ਕਾ ਤਿਥੇ ਘੜੀਏ ਸੁਰਤਮਤਮਨ ਬੁੱਧ ਤਿਥੇ ਘੜੀਏ ਸੁਰਾ ਸਿਧਾ ਕੀ ਸੁਧ गरम खंड की वाणी जोर तिथे होर न कोई होर तिथे जोद महाबलसूर तिन में राम रहा परपुर तिथेसीतो सीता महिमा माता के रूप न कथने जाए ना ओ मरे न ठग दे जाए जिनके राम से मनमाए तिथे भक्त बसे के लो ਕਰੇ ਆਨੰਦ ਸੱਚਾ ਮਨ ਸੋਏ ਸੱਚਖੰਡ ਵਸੇ ਨਿਰੰਕਾਰ ਕਰ ਕਰ ਵੇਖੇ ਨਦਰ ਨਿਹਾਲ ਤਿੱਥੇ ਖੰਡ ਮੰਡਲ ਬ੍ਰਹੰਡ ਚੇ ਕੋ ਕਥੇ ਤਾਂ ਅੰਤ ਨਾ ਅੰਤ ਤਿੱਥੇ ਲੋ ਲੋ ਆਕਾਰ ਜਿਗ ਜਿਵ ਹੁਕਮ ਤੇ ਵੇ ਤਿਵਕਾਰ ਬੈਠੇ ਵਿਗਸੇ ਕਰ ਵਿਚਾਰ ਨਾਨਕ ਕਥਨਾ ਕਰਦਾ ਸਾਰ ਜਤ ਪਹਾਰਾ ਧੀਰਜ ਸੁਨਿਆਰ ਅਹਰਣ ਮਤ ਵੇਦ ਹਥਿਆਰ ਪਾਉ ਖਲਾ ਅਗੰਤ ਪਾਉ ਭਾਂਡਾ ਪਾਉ ਅੰਮ੍ਰਿਤ ਤਿਤਾਲ ਕੜੀਏ ਸਬਦ ਸਚੇ ਤਕਸਾਲ ਜਿੰਨਕੋ ਨਦਰ ਕਰਮ ਤਿਨਕਾਰ ਨਾਨਕ ਨਦਰਿ ਨਦਰਿ ਨਿਹਾਲ ਸ਼ਲੋਕ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦੀਪ ਸਰਾਤ ਦੁਈ ਦਾਈ ਦਾਇਆ ਖੇਲੇ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਬਾਚੇ ਧਰਮ ਹਦੂਰ ਕਰਮੀ ਆਪੋ ਆਪਣੀ ਕੈ ਨੇੜੇ ਕੇ ਦੂਰ ਜਿਨਨੇ ਨਾਮ ਧਾਇਆ ਗਏ ਮਸਕਤ ਕਾਲ ਨਾਨਕ ਤੇ ਮੁਖ ਊਜਲੇ ਕੈਤੀ ਛੁੱਟੀ ਨਾਲ ਜਿਨਨੇ ਨਾਮ ਧਾਇਆ ਗਏ ਮਸਕਤ ਕਾਲ नानक ते मुख उजले केती छुट्टी नाल वाए गुरु जी का खालसा वाए गुरु जी की फतेह